ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ Beetroot Juice, ਯਾਨੀ ਕਿ ਚੁਕੰਦਰ ਦਾ ਜੂਸ। ਇਹ ਆਪਣੀ ਹੈਲਥ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾਗਾ। ਇਸ ਨੂੰ ਹੋਰ ਵੀ ਜ਼ਿਆਦਾ ਟੇਸਟੀ ਤੇ ਹੈਲਦੀ ਬਣਾਉਣ ਲਈ ਅੱਜ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਇਸ ਦੀ ਰੈਸਪੀ ਮੇਰੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੂਸ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ ਫਰੈਸ਼ ਚੁਕੰਦਰ ਲਈ ਆ, ਦੋ ਮੀਡੀਅਮ ਸਾਈਜ਼ ਦੇ ਪੀਸ ਲਏ ਨੇ ਜੀ ਆਪਾਂ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਲਿਆਗਾ ਤੇ ਇਸ ਦੇ ਇਸ ਨੂੰ ਛਿੱਲ ਕੇ ਕੱਟ ਕੇ ਇਸ ਦੇ ਛੋਟੇ ਛੋਟੇ ਪੀਸ ਕਰ ਲੈਣੇ ਨੇ ਇਸ ਤਰੀਕੇ ਨਾਲ। ਹੁਣ ਆਪਾਂ ਜੀ ਇਸ ਨੂੰ ਇੱਕ ਮਿਕਸਰ ਜਾਰ ਵਿੱਚ ਪਾ ਦਵਾਂਗੇ। ਇਸ ਨੂੰ ਥੋੜਾ ਜਿਹਾ ਟੇਸਟੀ ਬਣਾਉਣ ਲਈ ਜੀ ਆਪਾਂ ਇਸ ਵਿੱਚ ਇੱਕ ਛੋਟੀ ਗਾਜਰ ਪਾਵਾਂਗੇ, ਕਿਉਂਕਿ ਆਪਾਂ ਇਸ ਵਿੱਚ ਜੋ ਚੀਨੀ ਆ ਉਹ ਘੱਟ ਯੂਜ਼ ਕਰਨੀ ਆ। ਇਸ ਦੀ ਜਗ੍ਹਾ ਤੇ ਆਪਾਂ ਇੱਕ ਗਾਜਰ ਹੀ ਯੂਜ਼ ਕਰ ਲਈ, ਨਹੀਂ ਆਪਾਂ ਨੇ ਦੋ ਚਮਚੇ ਚੀਨੀ ਦੇ ਪਾਉਣੇ ਜੀ, ਹੁਣ ਆਪਾਂ ਇੱਕ ਚਮਚੇ ਹੀ ਚੀਨੀ ਦਾ ਪਾਉਣਾਗਾ। ਜੇ ਤੁਸੀਂ ਗਾਜਰ ਨਹੀਂ ਪਾਉਣੀ ਹੈਗੀ ਤਾਂ ਤੁਸੀਂ ਦੋ ਚਮਚੇ ਚੀਨੀ ਦੇ ਪਾ ਸਕਦੇ ਹੋ। ਹੁਣ ਆਪਾਂ ਇਸ ਵਿੱਚ ਜੀ ਇੱਕ ਕੱਪ ਪਾਣੀ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾਗਾ। ਦੇਖੋ ਗ੍ਰਾਈਂਡ ਕਰਕੇ ਜੀ ਆਪਾਂ ਨੇ ਇਸ ਤਰੀਕੇ ਦਾ ਇੱਕ ਪਲਪ ਤਿਆਰ ਕਰ ਲਿਆਗਾ। ਹੁਣ ਆਪਾਂ ਜੀ ਇਸ ਨੂੰ ਸਾਣ ਲੈਣਾਗਾ। ਬੀਟਰੂਟ ਦਾ ਜੂਸ ਜੀ ਆਪਾਂ ਨੂੰ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਜ਼ਰੂਰ ਪੀਣਾ ਚਾਹੀਦਾਗਾ। ਚਮਚ ਨਾਲ ਜੀ ਆਪਾਂ ਸਾਰਾ ਜੂਸ ਨਿਕਾਲ ਲਾਂਗੇ। ਇਹ ਅੱਖਾਂ ਦੀ ਰੋਸ਼ਨੀ ਲਈ ਵੀ ਬਹੁਤ ਫਾਇਦੇਮੰਦ ਹੈ ਜੀ ਜੂਸ। ਹੁਣ ਆਪਾਂ ਦੇਖੋ ਜੋ ਜੱਗ ਵਿੱਚ ਬਚ ਗਿਆ ਸੀ ਜੀ ਉਸ ਨੂੰ ਵੀ ਧੋ ਕੇ ਆਪਾਂ ਪਾ ਲਿਆਗਾ। ਦੋ ਪੀਸ ਨਾਲ ਜੀ ਬੀਟਰੂਟ ਦੇ ਨਾਲ ਆਪਾਂ ਚਾਰ ਮੈਂਬਰਾਂ ਲਈ ਜੂਸ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਇਸ ਦੀ ਸਾਰੀ ਵੇਸਟਿੰਗ ਆਪਣੇ ਨਿਕਾਲਤੀ। ਹੁਣ ਆਪਾਂ ਜੀ ਜੂਸ ਵਿੱਚ ਟੇਸਟ ਅਨੁਸਾਰ ਕਾਲਾ ਨਮਕ ਪਾਵਾਂਗੇ। ਕਾਲਾ ਨਮਕ ਪਾ ਕੇ ਜੀ ਇਹ ਜੂਸ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾਗਾ। ਤੇ ਆਪਾਂ ਹਾਫ ਲੈਮਨ ਲਿਆਗਾ, ਇਸ ਦਾ ਰਸ ਨਿਕਾਲ ਕੇ ਪਾਵਾਂਗੇ। ਲੈਮਨ ਜੀ ਆਪਣੇ ਵਿਟਾਮਿਨ ਸੀ ਦੀ ਕਮੀ ਨੂੰ ਪੂਰਾ ਕਰਦਾਗਾ ਤੇ ਇਸ ਨਾਲ ਇਸ ਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਂਦਾਗਾ। ਹੁਣ ਆਪਾਂ ਜੀ ਦੇਖੋ ਤਿੰਨ ਪੁਦੀਨੇ ਦੀਆਂ ਪੱਤੀਆਂ ਲਈਆਂ ਨੇ, ਇਸ ਨੂੰ ਹੱਥ ਨਾਲ ਕ੍ਰਸ਼ ਕਰਕੇ ਪਾਵਾਂਗੇ। ਪੁਦੀਨਾ ਆਪਣੀ ਜੀ ਸਰੀਰ ਨੂੰ ਠੰਡਕ ਦੇਣ ਵਿੱਚ ਕਾਫੀ ਮਦਦ ਕਰਦਾਗਾ। ਹੁਣ ਆਪਾਂ ਹਲਕਾ ਜਿਹਾ ਇਸ ਨੂੰ ਸਟਰ ਕਰਾਂਗੇ।
ਪੁਦੀਨਾ ਪਾਉਣ ਨਾਲ ਜੀ ਇਸ ਜੂਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਗਾ। ਹੁਣ ਆਪਾਂ ਇਸ ਨੂੰ ਇੱਕ ਗਲਾਸ ਵਿੱਚ ਪਾ ਲਵਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਜੂਸ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਇਸ ਨੂੰ ਗਾਰਨਿਸ਼ ਕਰਾਂਗੇ ਲੈਮਨ ਲਗਾ ਕੇ, ਪੁਦੀਨੇ ਦੀ ਪੱਤੀ ਨਾਲ ਉੱਪਰੋਂ ਗਾਰਨਿਸ਼ ਕਰ ਦਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.